ਇਹ ਲੰਗਰ ਦਾ ਮਤਲਬ ਤਿਆਰ ਹੋਇਆ ਜੀ?
ਹਾਂਜੀ, ਆਲੂ ਉਬਾਲੇ।
ਆਲੂ ਉਬਾਲੇ ਆ ਜੀ, ਠੀਕ ਹੈ ਜੀ। ਕਿੰਨੀ ਦੇਰ ਚ ਪੱਕ ਗਏ ਜੀ ਇਹ?
ਇਹ ਘੰਟੇ 'ਚ।
1 ਘੰਟੇ 'ਚ ਜੀ, ਠੀਕ ਹੈ ਜੀ। ਤੇ ਦੇਖੋ ਜੀ, ਆਲੂਆਂ ਦੇ ਗੱਟੇ ਕੱਢੀ ਜਾਂਦੇ ਆ ਬਾਹਰੇ ਤੇ ਆਲੂ ਪੱਕ ਚੁੱਕੇ ਹੈਗੇ। ਤੇ ਆਹ ਵਿੱਚ ਜਿਹੜੇ ਹੋਰ ਛੱਡੇ ਹੋਏ ਆ, ਮਤਲਬ ਉਹ ਚੀਜ਼ਾਂ, ਤੇ ਆਹ ਕੱਲੀ ਕੱਲੀ ਬੋਰੀ ਬਾਈ ਫੜ ਕੇ ਬਾਹਰੇ ਕੱਢ ਰਿਹਾ। ਤੇ ਮੈਨੂੰ ਤਾਂ ਐਂ ਤੀ ਵੀ ਇਹਦੇ ਚ ਕੱਲੇ ਚੌਲ ਜਾਂ ਛੋਲੇ ਹੀ ਧਰਦੇ ਆਗੇ, ਤੇ ਬਾਈ ਕਹਿੰਦਾ ਇਹਦੇ ਵਿੱਚ ਆਲੂ ਉਬਾਲੇ ਆਗੇ, ਗਰਮ ਬਹੁਤ ਜ਼ਿਆਦੇ ਆ। ਤੇ ਬਾਈ ਗੱਟੇ ਕੱਢੀ ਜਾਂਦਾ ਬਾਹਰੇ। ਤੇ ਇਹ ਤੋਂ ਬਾਅਦ ਇਹ ਆਲੂ ਸਾਰੇ ਆਲੂ ਹੈ ਜੀ?
ਤਿੰਨੋਂ ਗੱਟੇ ਆਲੂਆਂ ਦੇ।
ਤਿੰਨੋਂ ਗੱਟੇ ਆਲੂਆਂ ਦੇ, ਠੀਕ ਹੈ ਜੀ। ਤਿੰਨੋਂ ਗੱਟੇ ਆਲੂਆਂ ਦੇ ਨੇ ਜੀ। ਤੇ ਆ ਬਾਈ ਨੇ ਕੱਢ ਲਏ ਤੇ ਬਾਹਰੇ ਲੰਗਰ, ਇਹ ਲੰਗਰ ਵਾਸਤੇ ਹੈ ਨਾ ਜੀ? ਲੰਗਰ ਤਿਆਰ ਹੋ ਚੁੱਕਿਆ ਜੀ, ਕਿਉਂਕਿ ਇਹਦੇ ਵਿੱਚ ਕੁਦਰਤੀ ਗੱਲ ਆ, ਮਤਲਬ ਆਹ ਜਿਹੜਾ ਪਾਣੀ ਉਬਲ ਰਿਹਾ ਤੇ ਇਹਦੇ ਵਿੱਚ ਆਪਦੇ ਆਪ ਪੱਕਦੇ ਆ। ਤੇ ਲੰਗਰ ਲੋ ਤੇ ਜਿਵੇਂ ਲਾ ਲਓ ਚਾਵਲ ਰੱਖੇ ਹੋਏ ਆ ਇੱਧਰ ਤੇ ਛੋਲੇ, ਚਨੇ, ਤੇ ਆ ਇੱਕ ਮੈਂ ਵੀ ਥੈਲੀ ਲਮਕਾਈ ਸੀ ਵਿੱਚ, ਇਹ ਵੀ ਪੱਕ ਗਈ ਆ, ਉੱਪਰ ਆ ਗਈ। ਤੇ ਆ ਬਾਈ ਨੇ ਕੱਢ ਲੀਆਂ ਬੋਰੀਆਂ ਲੰਗਰ ਵਾਸਤੇ। ਇਹ ਗੁਰਦੁਆਰਾ ਸਾਹਿਬ ਦੇ ਲੰਗਰ 'ਚ ਜਾਣਗੇ ਜੀ ਹੈ ਜੀ? ਠੀਕ ਹੈ ਜੀ। ਤੇ ਲਓ ਜੀ, ਕਿੰਨੀ ਦੇਰ ਦੇ ਵਿੱਚ ਪੱਕ ਗਈ?
ਘੰਟੇ।
1 ਘੰਟੇ 'ਚ ਉਬਲ ਗਏ। ਇਹਦੇ ਵਿੱਚ ਕੀ ਹੈ ਜੀ? ਇਹ ਘੜਿਆਂ ਦੇ ਵਿੱਚ ਚਾਵਲ। ਠੀਕ ਹੈ ਜੀ, ਇਹਦੇ ਵਿੱਚ ਚੌਲ ਨੇ ਬਾਈ ਕਹਿੰਦਾ। ਤੇ ਆਹ ਦੇਖੋ ਜੀ, ਸ਼ਾਮ ਸਵੇਰੇ ਹਰ ਰੋਜ਼ ਹੀ ਇਦਾਂ ਹੀ ਪੱਕਦਾ ਖਾਣਾ?
24 ਘੰਟੇ ਜੀ।
24 ਘੰਟੇ। ਤੇ ਜਿਹੜਾ ਅੱਛਾ, ਸੇਵਾ ਕਰਾਉਣੀ ਆ।
ਹੁਣ ਇੱਧਰ ਸੇਵਾ ਕਰਾਈਏ। ਬਾਈ ਜੀ।
ਬਾਈ ਆਇਆ ਨਾਲ ਤੇ
ਇੱਕ ਸਾਈਡ ਤੋਂ ਫੜੋ।
ਇੱਥੋਂ ਫੜਨਾ, ਇੱਥੋਂ? ਠੀਕ ਹੈ।
ਇਧਰੋਂ ਫੜੋ ਸਾਈਡ ਤੋਂ।
ਲਓ ਜੀ।
ਆ ਪੌੜੀ ਚੜ੍ਹ ਕੇ ਰੇਹੜੀ ਖੜ੍ਹੀ ਹੋਣੀ ਆ, ਰੇਹੜੀ ਤੇ ਰੱਖਿਓ।
ਠੀਕ ਹੈ ਜੀ। ਲੰਗਰ ਦੇ ਵਾਸਤੇ ਜਿਹੜਾ ਤਿਆਰ ਹੋ ਚੁੱਕਿਆ ਹੈ। ਇੱਧਰਲੀ ਸਾਈਡ ਜੀ, ਉੱਪਰ।
दो को लड़के और भेज दो नीचे, दो को लड़के और भेज दो नीचे।
ਕੋਈ ਰੱਖਿਆ ਨਹੀਂ।
खाना खा रहे?
ਹੋਰ ਰੱਖ ਲੈ।